4727 ਪਰਿਵਾਰਾਂ ਦਾ 67 ਕਰੋੜ 84 ਲੱਖ ਰੁਪਈਆ ਜਿਹੜਾ ਤਲਵਾਰ ਲਟਕਦੀ ਸੀ, ਮਾਫ ਕਰਕੇ ਉਹਨਾਂ ਨੂੰ ਜਿਹੜੀ ਤਲਵਾਰ ਹੈ ਉਹ ਹਟਾਈ ਹੈ, ਤਾਂ ਕਿ ਉਹ ਇੱਕ ਬੇਫਿਕਰ ਤੇ ਚਿੰਤਾ ਰਹਿਤ ਜ਼ਿੰਦਗੀ ਜਿਹੜੀ ਹੈ ਉਹ ਬਿਤਾ ਸਕਣ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮਾਫੀ ਨਹੀਂ ਹੈਗੀ, ਸਨਮਾਨਿਤ ਹੀ ਕੀਤਾ ਤੁਹਾਨੂੰ ਕਿ ਕੋਈ ਗੱਲ ਨਹੀਂ, ਹੋ ਜਾਂਦਾ ਇਦਾਂ ਦਾ ਕੰਮ। ਕਦੋਂ ਉਦੋਂ ਫਿਰ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ, ਸਰਕਾਰਾਂ ਉਦੋਂ ਹੀ ਕੰਮ ਆਉਂਦੇ ਨੇ। 84% ਰਿਕਵਰੀ ਰੇਟ ਹੈ ਵੀ ਜਿਨ੍ਹਾਂ ਨੇ ਕਰਜ਼ੇ ਲਏ 84% ਨੇ ਮੋੜ ਤੇ। ਇਸ ਗੱਲ ਦੀ ਵੀ ਬਹੁਤ, ਇਹ ਸਾਰਿਆਂ ਤੋਂ, ਸਾਰਿਆਂ ਸੰਸਥਾਵਾਂ ਤੋਂ ਵੱਧ ਰਿਕਵਰੀ ਰੇਟ ਹੈ। ਪਰ ਜਿਹੜੇ 16 ਰਹਿ ਗਏ, ਉਹ ਤਾਂ ਫਿਰ ਪਤਾ ਕੀ ਹੈ, ਜਾਂ ਤਾਂ ਕਬੀਲਦਾਰੀ ਉੱਤੋਂ ਦੀ ਪੈ ਗਈ, ਜਾਂ ਫਿਰ ਕੋਈ ਇਹੋ ਜਿਹਾ ਰੱਬ ਨੇ ਕੋਈ ਇਹੋ ਜਿਹੀ ਭਾਣਾ ਵਰਤ ਗਿਆ ਘਰੇ ਕਿ ਕਮਾਊ ਹੀ ਜਿਹੜਾ ਸੀਗਾ, ਕੋਈ ਐਕਸੀਡੈਂਟ ਹੋ ਗਿਆ ਜਾਂ ਬਿਮਾਰੀ ਹੋ ਗਈ ਕੋਈ, ਉਹ ਰਹਿ ਗਏ, ਉਹਨਾਂ ਦੇ ਅਸੀਂ ਮਾਫ ਕਰ। ਜਾਣਾ ਸਭ ਨੇ ਹੈ, ਪਰ ਜੇ ਗਰੀਬਾਂ ਦਾ ਭਲਾ ਕਰ ਜਾਓਗੇ, ਚਾਰ ਬੰਦੇ ਯਾਦ ਕਰ ਲੈਣਗੇ। ਜੇ ਗਰੀਬ ਦੀ ਹਾਅ ਲੈ ਜਾਓਗੇ, 5-7 ਸਾਲ, 10 ਸਾਲ ਛੇਤੀ ਹੋ ਜਾਓਗੇ, ਕਿਉਂਕਿ ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਰਾਹ ਹੈ।